ਦਿੱਲੀ ਤੋਂ container 'ਚ ਗੁਰੂ ਗ੍ਰੰਥ ਸਾਹਿਬ ਦੇ 150 ਸਰੂਪ ਕੈਨੇਡਾ ਲਿਜਾਏ ਜਾ ਰਹੇ ਸੀ। ਉਸ ਤੋਂ ਬਾਅਦ ਵਿਰੋਧ ਹੋਇਆ ਸੀ, container ਨੂੰ ਰੋਕਿਆ ਗਿਆ ਸੀ, ਜਿਸ ਤੋਂ ਬਾਅਦ ਪੰਥਕ ਧਿਰਾਂ 'ਚ ਗੁੱਸਾ ਸੀ। ਹੁਣ ਪੰਥਕ ਧਿਰਾਂ ਇੱਕ ਮੰਗ ਕਰ ਰਹੀਆਂ ਨੇ ਕਿ ਅਕਾਲ ਤਖਤ ਸਾਹਿਬ ਦੇ Jathedar ਨੂੰ ਰਿਜ਼ਾਈਨ ਕਰਨਾ ਚਾਹੀਦਾ, ਉਹਨਾਂ ਨੂੰ ਪਦ ਤੋਂ ਹਟ ਜਾਣਾ ਚਾਹੀਦਾ, ਕਿਉਂਕਿ ਇਹ ਇੱਕ ਵੱਡੀ ਗਲਤੀ ਹੋਈ ਸੀ। ਸਾਡੇ ਨਾਲ ਉਹ ਪੰਥਕ ਧਿਰਾਂ ਦੇ ਲੀਡਰ ਨੇ। ਕੀ ਡਿਮਾਂਡ ਹੈ ਇਸ ਟਾਈਮ ਤੁਹਾਡੀ?
ਦੇਖੋ ਜੀ, ਬੜੀ ਸਾਫ਼ ਤੇ ਸਪਸ਼ਟ ਡਿਮਾਂਡ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਗਿਆਨੀ ਗੁਰਬਚਨ ਸਿੰਘ ਨੇ ਬਹੁਤ ਭਾਰੀ ਗੁਨਾਹ ਕੀਤਾ ਹੈ, ਗੁਰੂ ਸਾਹਿਬ ਦਾ ਅਪਮਾਨ ਕੀਤਾ ਹੈ, ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਡੱਕਣ ਦਾ ਹੁਕਮਨਾਮਾ ਜਾਰੀ ਕੀਤਾ ਹੈ ਔਰ ਇਹ ਹੁਕਮਨਾਮਾ ਦੇ ਨਾਲ ਗੁਰੂ ਗ੍ਰੰਥ ਸਾਹਿਬ ਕਈ ਜਗ੍ਹਾ ਤੇ ਰੁਲਦੇ ਔਰ 2.5-3 ਮਹੀਨੇ ਰੁਲਦੇ ਤਾਂ ਜਾ ਕੇ ਕਿਤੇ ਵਿਦੇਸ਼ਾਂ 'ਚ ਪਹੁੰਚਦੇ।
ਹੁਣ ਕੀ ਡਿਮਾਂਡ ਆ ਤੁਹਾਡੀ?
ਸਾਡੀ ਮੰਗ ਹੈ ਕਿ ਸ਼੍ਰੋਮਣੀ ਕਮੇਟੀ ਦੇ ਸਾਰੇ ਮੈਂਬਰ ਜਿਹੜੇ ਗੁਰੂ ਦੇ ਸਿੱਖ ਨੇ, ਗੁਰੂ ਸਾਹਿਬ ਨੂੰ ਗੁਰੂ ਮੰਨਦੇ ਨੇ, ਉਹ ਫੌਰਨ ਗਿਆਨੀ ਗੁਰਬਚਨ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਤੋਂ ਹਟਾਉਣ। ਸਾਡੀ ਉਹਨਾਂ ਪਾਸ ਬੇਨਤੀ ਹੈ। ਨਾਲ ਹੀ ਸਾਡੀ ਬੇਨਤੀ ਹੈ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਨ ਦੇ ਦੋਸ਼ ਵਿੱਚ ਗਿਆਨੀ ਗੁਰਬਚਨ ਸਿੰਘ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਸੀੜੀਆਂ ਚੜ੍ਹਨ ਤੋਂ ਰੋਕਣ, ਕਿਉਂਕਿ ਗਿਆਨੀ ਗੁਰਬਚਨ ਸਿੰਘ ਨੇ ਬਹੁਤ ਭਾਰੀ ਗੁਨਾਹ ਕੀਤਾ ਹੈ। ਨਾਲ ਹੀ ਸਾਡੀ ਮੰਗ ਹੈ,
ਇਹ ਮੰਗਾਂ ਪਹਿਲਾਂ ਵੀ ਹੋ ਚੁੱਕੀਆਂ ਨੇ, ਤੁਸੀਂ ਵੀ ਕਰ ਰਹੇ ਹੋ, ਪਰ ਆਮ ਤੌਰ ਤੇ ਇਹੋ ਜਿਹਾ ਕੁਝ ਹੁੰਦਾ ਨਹੀਂ। Jathedar ਅਗਰ ਨਹੀਂ ਹਟਦੇ ਪਦ ਤੋਂ, ਇਹ ਬਹੁਤ ਅਸੰਭਵ ਗੱਲ ਹੈਗੀ। ਤੁਹਾਨੂੰ ਕੀ ਲੱਗਦਾ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਨਹੀਂ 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 ਨਹੀਂ, ਅਸੰਭਵ ਨਹੀਂ ਹੈ। ਅਸੀਂ ਸਮਝਦੇ ਹਾਂ ਪੂਰੇ ਸਿੱਖ ਜਗਤ ਦੀ, ਪੂਰੇ ਸੰਸਾਰ ਦੇ ਸਿੱਖਾਂ ਦੇ ਵਿੱਚ ਬੜਾ ਨਹੀਂ ਨਹੀਂ ਹੋਏਗਾ ਜੀ, ਯਕੀਨਨ ਹੋਏਗਾ।
ਜੇ ਨਹੀਂ ਹੁੰਦਾ ਤੁਹਾਡਾ ਕੀ ਸਟੈਪ?
ਕੋਈ ਸਿੱਖ ਸੱਚਾ ਇਹ ਬਰਦਾਸ਼ਤ ਨਹੀਂ ਕਰ ਸਕਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਅਪਮਾਨ ਹੋਵੇ ਔਰ ਇਹ ਅਪਮਾਨ ਗਿਆਨੀ ਗੁਰਬਚਨ ਸਿੰਘ ਨੇ ਕੀਤਾ ਤੇ ਕਰਵਾਇਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਨਵਾਂ Jathedar ਆਏ, ਉਹ ਗਿਆਨੀ ਗੁਰਬਚਨ ਸਿੰਘ ਨੂੰ ਤਨਖਾਹੀਆ ਕਰਾਰ ਦੇਵੇ ਔਰ ਰੱਸੀਆਂ ਨਾਲ ਬੰਨ੍ਹ ਕੇ ਅਕਾਲ ਤਖਤ ਸਾਹਿਬ ਤੇ ਜਿਸ ਤਰ੍ਹਾਂ ਸੁਰਜੀਤ ਸਿੰਘ ਬਰਨਾਲਾ ਨੂੰ ਸਜ਼ਾ ਦਿੱਤੀ ਗਈ ਸੀ, ਇਹ ਸਜ਼ਾ ਉਸੇ ਤਰ੍ਹਾਂ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀ ਜਾਣੀ ਚਾਹੀਦੀ ਹੈ।
ਇਹ ਪੰਥਕ ਧਿਰਾਂ ਦੇ ਲੀਡਰ ਨੇ ਜਿਹੜੇ ਕਹਿ ਰਹੇ ਨੇ ਕਿ ਗਿਆਨੀ ਗੁਰਬਚਨ ਸਿੰਘ ਜੋ ਅਕਾਲ ਤਖਤ ਸਾਹਿਬ ਦੇ Jathedar ਨੇ, ਉਹਨਾਂ ਨੂੰ ਪਦ ਤੋਂ ਹਟ ਜਾਣਾ ਚਾਹੀਦਾ ਔਰ ਤਨਖਾਹੀਆ ਕਰਾਰ ਉਹਨਾਂ ਨੂੰ ਜਿਹੜੇ ਨਵੇਂ Jathedar ਆਉਣਗੇ ਉਹਨਾਂ ਵੱਲੋਂ ਦੇਣਾ ਚਾਹੀਦਾ। ਇਸ ਤਰ੍ਹਾਂ ਦੀ ਡਿਮਾਂਡ ਸਿੱਖ ਜਥੇਬੰਦੀਆਂ ਕਰ ਰਹੀਆਂ ਨੇ। ਕੈਮਰਾਮੈਨ ਮਨਦੀਪ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.